ਹਾਂਜੀ ਚਲੋ ਸਰ, ਕੀ ਕਹਿਣਾ ਚਾਹੋਗੇ ਅੱਜ ਦੇ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸ ਬੀ ਵੀ ਸਵਰਗ ਆਸ਼ਰਮ ਸ੍ਰੀ ਮਾਛੀਵਾੜਾ ਸਾਹਿਬ ਦੇ ਵਿਹੜੇ 'ਚ ਖੜੇ ਹਾਂ ਤੇ ਇੱਥੇ ਸਾਡੇ ਜਸਵਿੰਦਰ ਸਿੰਘ ਜੀ ਰਾਜਪੁਰ ਵੇਟ ਤੋਂ, ਉਹਨਾਂ ਦੇ ਬੇਟੇ ਇੱਕ ਕੂਲਰ ਲੈ ਕੇ ਆਏ ਨੇ ਬਜ਼ੁਰਗਾਂ ਦੇ ਵਾਸਤੇ। ਜਿਹੜੇ ਬਜ਼ੁਰਗ ਇੱਥੇ ਰਹਿੰਦੇ ਨੇ, ਇਹਨਾਂ ਨੇ ਇੱਕ ਦਿਨ ਵਿਜ਼ਿਟ ਕੀਤਾ ਸੀ। ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਗਰਮੀ ਹੋਣ ਕਾਰਨ ਬਜ਼ੁਰਗਾਂ ਨੂੰ ਅਹ, ਮਹਿਸੂਸ ਹੁੰਦਾ ਸੀ। ਇਸ ਕਰਕੇ ਇਹਨਾਂ ਨੇ ਜਿਹੜਾ ਵਾਟਰ ਕੂਲ ਜਿਹੜਾ ਕੂਲਰ ਹੈ ਉਹ ਦਿੱਤਾ ਹੈ ਤੇ ਅਸੀਂ ਸਮੂਹ ਮੈਂਬਰ ਸਾਹਿਬਾਨ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੇ ਹੋਰ ਵੀ ਦਾਨੀ ਸੱਜਣ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬੈੱਡ ਭੇਜੇ ਨੇ ਔਰ ਰੈਕ ਭੇਜੇ ਨੇ ਦਸ, ਅਸੀਂ ਸਾਰੇ ਦਾਨੀ ਸੱਜਣਾਂ ਦਾ ਤੇ ਇੱਕ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇੱਕ ਕੱਪੜੇ ਧੋਣ ਵਾਲੀ ਮਸ਼ੀਨ ਵੀ ਆਈ ਹੈ। ਸੋ ਇਸੇ ਤਰ੍ਹਾਂ ਦਾਨੀ ਸੱਜਣ, ਸਾਡਾ ਸ਼ਹਿਰ ਜਿਹੜਾ ਮਾਛੀਵਾੜਾ ਸ਼ਹਿਰ ਸ਼ਹਿਰ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇੱਥੇ ਜਿਹੜੇ ਲੋਕ ਦਾਨੀ ਬਹੁਤ ਨੇ, ਉਹਨਾਂ ਸਾਰੇ ਦਾਨੀ ਸੱਜਣਾਂ ਦਾ ਅਸੀਂ
ਹੋਰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਜੀ ਆਸ਼ਰਮ ਦੇ ਵਿੱਚ ਦੇਖਿਆ ਜਾਵੇ ਤਾਂ?
ਦੇਖੋ ਜਿਵੇਂ
ਦਾਨੀ ਸੱਜਣ ਦੇਖ ਕੇ ਆ ਜਾਂਦਾ।
ਜਿਵੇਂ ਫਰਿੱਜ ਦੀ ਲੋੜ ਹੈ ਜੀ, ਫਰਿੱਜ ਦੀ ਸਾਨੂੰ ਅਮ, ਜ਼ਿਆਦਾ ਲੋੜ ਹੈ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਕੋਈ ਸਮਾਨ ਰੱਖਦੇ ਆ ਤਾਂ ਉਹ ਖਰਾਬ ਹੋ ਜਾਂਦਾ ਤੇ ਫਰਿੱਜ ਦੀ ਇਸ ਟਾਈਮ ਸਾਨੂੰ ਬਹੁਤ ਅਹ, ਲੋੜ ਹੈ। ਬੈੱਡ ਵੀ ਜਿਵੇਂ ਸਾਡੇ ਕੋਲ ਪੰਜ ਰੂਮ ਹੈ ਤਾਂ ਇਸ ਟਾਈਮ ਤੱਕ ਸਾਡੇ ਕੋਲ ਛੇ ਬੈੱਡ ਪਹੁੰਚ ਚੁੱਕੇ ਹਨ ਤੇ ਜਦ ਕਿ ਆਪਾਂ ਨੂੰ ਦਸ ਬੈੱਡਾਂ ਦੀ ਲੋੜ ਹੈ ਇੱਥੇ।
ਹੋਰ ਕਿਹੜੇ ਚਾਹੀਦੇ ਨੇ?
ਤੇ ਚਾਰ ਬੈੱਡ ਆਪਾਂ ਨੂੰ ਹੋਰ ਚਾਹੀਦੇ ਨੇ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੈਸੇ ਹੀ ਦਾਨੀ ਸੱਜਣ ਨੇ, ਸਾਡੇ ਸ਼ਹਿਰ ਵਾਸੀ ਬਹੁਤ ਜ਼ਿਆਦਾ ਦਾਨ ਕਰਦੇ ਰਹਿੰਦੇ ਆ, ਸੋ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਸ ਬਿਰਧ ਆਸ਼ਰਮ ਦੇ ਵਿੱਚ ਜੋ ਦੋ ਬਜ਼ੁਰਗ ਜੋ ਰਹਿੰਦੇ ਨੇ ਇਸ ਟਾਈਮ, ਉਹਨਾਂ ਨੂੰ ਜਿਵੇਂ ਕਿ ਇੱਕ ਬਜ਼ੁਰਗ ਵਾਸਤੇ ਇਹਨਾਂ ਨੇ ਅਹ, ਕੂਲਰ ਭੇਜ ਦਿੱਤਾ, ਇੱਕ ਮਾਤਾ ਸਾਡੇ ਕੋਲ ਹੋਰ ਰਹਿੰਦੀ ਹੈ, ਉਹਦੇ ਵਾਸਤੇ ਵੀ ਜਿਵੇਂ ਕੂਲਰ ਦੀ ਲੋੜ ਹੈ ਮਹਿਸੂਸ ਕਰਦੇ ਹੀ ਆ। ਸੋ ਇਸੇ ਤਰ੍ਹਾਂ ਜਿਹੜੀਆਂ ਵੀ ਇੱਥੇ ਲੋੜਾਂ ਹੋਣਗੀਆਂ, ਅਸੀਂ ਸਮੂਹ ਸੰਗਤ ਨੂੰ ਦੱਸਣੀਆਂ ਨੇ। ਸਮੂਹ ਸੰਗਤ ਸਾਡਾ ਸਾਥ ਦਿੰਦੀ ਹੈ। ਅਸੀਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਉਜਾਗਰ ਸਿੰਘ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਅਸੀਂ ਰਾਏਪੁਰ ਦੇ ਰਹਿੰਦੇ ਹਾਂ।
ਕੀ ਦੇਖ ਕੇ ਤੁਸੀਂ ਉੱਥੇ ਵੀ ਜ਼ਰੂਰਤ ਨੂੰ ਦੇਖਦੇ ਕੂਲਰ ਭੇਜ ਦਿੱਤੇ?
ਅਸੀਂ ਵੀ ਇੱਥੇ ਲੈਂਸ ਪਵਾਉਣ ਆਏ ਸੀ ਅੱਖਾਂ ਦਾ ਜੀ। ਅਸੀਂ ਦੇਖ ਕੇ, ਘੁੰਮ ਕੇ ਦੇਖਿਆ ਵੀ ਇੱਥੇ ਕਿਹਦੀ ਦੀ ਲੋੜ ਹੈ। ਉਹਦੀ ਮੰਮੀ ਵੀ ਇੱਥੇ ਸੀ। ਅਸੀਂ ਤਿੰਨ ਚਾਰ ਜਣੇ ਆਏ ਤੇ ਸਾਨੂੰ ਮਹਿਸੂਸ ਹੋਇਆ ਵੀ ਇੱਥੇ ਗਰਮੀ ਜ਼ਿਆਦੀ ਹੈ, ਵੀ ਇੱਥੇ ਕੂਲਰ ਦੀ ਲੋੜ ਹੈ ਤੇ ਇੱਥੇ ਕੂਲਰ ਆਉਣਾ ਚਾਹੀਦਾ ਹੈ। ਇਹ ਕਹਿੰਦੇ ਵੀ ਅਸੀਂ ਕੂਲਰ ਇੱਥੇ ਦੇ ਦੇਵਾਂਗੇ। ਇੰਗਲੈਂਡ ਤੋਂ ਆਏ ਆ ਜੀ, ਇੰਗਲੈਂਡ ਤੋਂ ਆਏ।
ਇੰਗਲੈਂਡ ਤੋਂ। ਠੀਕ ਹੈ।
ਤੇ ਇਹਦੀ ਮੰਮੀ ਵੀ ਇਹ ਕਹਿੰਦੀ ਵੀ ਕੂਲਰ ਇੱਥੇ ਆਪਾਂ ਦਾਨ ਕਰ ਦਿੰਦੇ।
ਠੀਕ ਹੈ।
ਹਾਂਜੀ, ਫਿਰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਹਾਂਜੀ ਬਾਬਾ ਜੀ, ਤੁਸੀਂ ਇੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਹੋ, ਅੱਜ ਕੂਲਰ ਆਇਆ ਤੁਹਾਡੇ ਲਈ, ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ, ਕੀ ਉਹਨਾਂ ਲਈ ਕਿਰਪਾ ਹੋਵੇ?
ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਹੋਰ ਵੀ ਸੇਵਾਦਾਰ ਆ ਤੇ ਉਹ ਸੇਵਾ ਕਰ ਸਕਦੇ ਨੇ।
ਇੱਥੇ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਕਿਸੇ ਤਰ੍ਹਾਂ ਦੀ, ਕੋਈ ਦਿੱਕਤ ਮੁਸ਼ਕਲ?
ਨਾ, ਮੈਨੂੰ ਕੋਈ ਤਕਲੀਫ ਨਹੀਂ ਹੈ।
ਰੋਟੀ ਪਾਣੀ ਸਭ ਟਾਈਮ ਨਾਲ ਮਿਲ ਰਿਹਾ?
ਮੈਂ ਪੰਜ ਸਾਲ ਤੋਂ ਰਹਿ ਰਿਹਾ, ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਤੇ ਸਹੂਲਤ ਪੂਰੀ ਹੈ ਜੀ?
ਹਾਂਜੀ।
ਠੀਕ ਹੈ।